ਛੇਵੇਂ ਪੇ ਕਮਿਸ਼ਨ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬਕਾਇਆ ਦੋ ਹਜ਼ਾਰ ਅਠਾਈ ਤੱਕ ਤੁਸੀਂ ਕਿਹਾ ਹੈ ਵੀ ਮੁਕੰਮਲ ਕਰ ਲਿਆ ਜਾਏਗਾ। ਸਤਾਈ ਚ ਦੁਬਾਰਾ ਚੁਣਾਵ ਹੋਣੇ ਨੇ, ਕੌਨਫੀਡੈਂਟ ਹੋ ਕਿ ਅਠਾਈ ਚ ਵੀ ਤੁਹਾਡੀ ਸਰਕਾਰ ਹੋਊਗੀ, ਇਹ ਜਿਹੜਾ ਬਕਾਇਆ ਕੰਪਲੀਟ ਕਰੋਗੇ?
ਬਿਲਕੁਲ, ਸਾਨੂੰ ਪੂਰਨ ਆਸ ਹੈ, ਸੌ ਪਰਸੈਂਟ ਆਸ ਆ। ਜਿਸ ਤਰ੍ਹਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲੋਕ ਪੱਖੀ ਫੈਸਲੇ ਲੈ ਰਹੇ ਹਾਂ, ਇਹ ਵੱਡਾ ਫੈਸਲਾ ਹੈਗਾ। ਪੰਜਾਬ ਦੇ ਲਗਭਗ ਜਿੰਨੇ EMPLOYEE ਨੇਗੇ, ਸਾਰਿਆਂ ਨੂੰ ਇਸ ਗੱਲ ਦਾ ਬੈਨੀਫਿਟ ਆ ਗਿਆ। ਨਹੀਂ ਤਾਂ ਕੋਈ ਵਿਚਾਰੇ ਕਈ ਇਸ ਤਰ੍ਹਾਂ ਦੇ ਵੀ ਮੁਲਾਜ਼ਮ ਨੇਗੇ ਜਿਨ੍ਹਾਂ ਨੂੰ ਖੁਸ਼ੀ ਹੋਈ ਸੀ ਦੋ ਹਜ਼ਾਰ ਸੋਲਾਂ 'ਚ ਕਿ ਸਾਡਾ ਪੇ ਕਮਿਸ਼ਨ ਆ ਗਿਆ, ਜਿਨ੍ਹਾਂ ਨੂੰ ਦੁਬਾਰਾ ਉਦੋਂ ਖੁਸ਼ੀ ਹੋਈ ਕਿ ਵੀਹ ਸੌ ਇੱਕੀ 'ਚ ਲਾਗੂ ਹੋ ਗਿਆ, ਪਰ ਲੇਕਿਨ ਅੱਜ ਵੀਹ ਸੌ ਚੌਵੀ ਆ ਗਿਆ, ਕਿਸੇ ਨੇ ਤਾਂ ਇੱਕ ਰੁਪਈਆ ਨਹੀਂ ਦਿੱਤਾ ਵਿਚਾਰਾ। ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੋਊਗੀ, ਸੋ ਉਹਨਾਂ ਨੂੰ ਵੱਡਾ ਰਾਹਤ ਮਿਲੂਗੀ।
ਚੀਮਾ ਸਾਹਿਬ, ਇਹ ਮੈਂਡੇਟਰੀ ਹੁੰਦਾ, ਕਿਸੇ ਵੀ ਬਿਲਡਿੰਗ ਅਗਰ ਕੋਈ ਕਲੋਨੀ ਕੱਟੀ ਜਾਂਦੀ ਹੈ, ਉਹਦੇ ਚ ਪੱਚੀ ਪਰਸੈਂਟ ਈਡਬਲਯੂਐਸ ਕੋਟਾ ਰੱਖਿਆ ਜਾਂਦਾ ਹੈ, ਗਰੀਬਾਂ ਨੂੰ ਪਲਾਟ ਦੇਣੇ ਹੁੰਦੇ ਆ, ਲੇਕਿਨ ਬਿਲਡਰ ਨਹੀਂ ਦਿੰਦੇ, ਉਹਦੇ ਉੱਤੇ ਕੋਈ ਕਾਰਵਾਈ ਵੀ ਤੁਸੀਂ ਕਰ ਰਹੇ ਹੋ?
ਬਿਲਕੁਲ, ਉਹੀ ਤਾਂ ਕਹਿ ਰਿਹਾ ਕਿ ਬਹੁਤ ਸਾਰਿਆਂ ਨੇ ਜ਼ਮੀਨਾਂ ਛੱਡੀਆਂ ਹੋਈਆਂ, ਜਿਨ੍ਹਾਂ ਨੇ ਨਹੀਂ ਛੱਡਿਆ ਹੋਇਆ ਉਹਨਾਂ ਨੂੰ ਪੈਨਲਟੀ ਦੇ ਰੂਪ ਵਿੱਚ ਪੈਸੇ ਜਿਹੜੇ ਹੈਗੇ ਨੇ ਉਹ ਭਰਾਉਣੇ ਪੈਂਦੇ ਨੇ। ਉਹ ਪੈਸਾ ਸਾਰਾ ਇਕਨੋਮਿਕਲੀ ਵੀਕਰ ਸੈਕਸ਼ਨ ਤੇ ਖਰਚ ਕਰਨਾ ਹੁੰਦਾ ਹੈ, ਉਹ ਸਾਰਾ ਪੈਸਾ ਇਕੱਠਾ ਹੁੰਦਾ।
ਚੀਮਾ ਜੀ, ਜਿਹੜਾ ਚੀਮਾ ਜੀ ਚੀਮਾ ਜੀ ਜਿਹੜਾ ਸੈਸ਼ਨ ਹੈ, ਇਹ ਬਜਟ ਸੈਸ਼ਨ ਕਦੋਂ ਤੱਕ ਬੁਲਾਇਆ ਜਾ ਸਕਦਾ ਔਰ ਇਹ ਸਪੈਸ਼ਲ ਸੈਸ਼ਨ ਦੀ ਕੀ ਜ਼ਰੂਰਤ ਪਈ ਹੈ ਜੀ? ਹਾਂ, ਕਿਹੜਾ ਅਹ, ਕੀ ਕਿਸਾਨਾਂ ਦੇ ਉੱਤੇ ਹੈ ਜਾਂ ਕਿਸ ਤੇ ਹੈ?
ਬਹੁਤ ਸਾਰੇ ਵਿਧਾਨਕ ਸੰਵਿਧਾਨਕ ਕੰਮਕਾਰ ਜਿਹੜੇ ਸਰਕਾਰ ਦੇ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਲੈ ਕੇ ਇਹ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਹੈਗਾ। ਸੋ ਜਿਹੜਾ ਤੁਸੀਂ ਬਜਟ ਸੈਸ਼ਨ ਦੀ ਗੱਲ ਕਰਦੇ ਹੋ, ਉਹ ਬਿਲਕੁਲ ਮਾਰਚ 'ਚ ਹੋਊਗਾ ਔਰ ਮਾਰਚ ਦੇ ਅੰਦਰ ਅਸੀਂ ਬਜਟ ਸੈਸ਼ਨ ਬੁਲਾਵਾਂਗੇ, ਜਿਸ ਦੇ ਅੰਦਰ ਪੰਜਾਬ ਸਰਕਾਰ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ।
ਚੀਮਾ ਸਾਹਿਬ, ਇਸ ਤੋਂ ਹਟ ਕੇ ਅਹ, ਅਹ, ਜਿਹੜਾ ਕਿਸਾਨਾਂ ਦਾ ਇੱਕ ਵੱਡਾ ਮਸਲਾ ਚੱਲ ਰਿਹਾ ਹੈ, ਕੱਲ ਕੇਂਦਰ ਦੇ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਵੀ ਪੰਜਾਬ ਸਰਕਾਰ ਅਹ, ਕੇਂਦਰ ਦੇ ਨਾਲ ਜਿਹੜੀ ਮੀਟਿੰਗਾਂ ਹੋ ਰਹੀਆਂ ਸੀ, ਉਸ ਦੀ ਮੱਧਸਥਤਾ ਕਰਦਾ ਨਜ਼ਰ ਆਇਆ ਸੀ। ਕਿਆ ਕੱਲ ਦੀ ਮੀਟਿੰਗ ਦੇ ਵਿੱਚ ਵੀ ਪੰਜਾਬ ਸਰਕਾਰ ਇਸ ਮੀਟਿੰਗ ਦੀ ਕੋਈ ਮੱਧਸਥਤਾ ਕਰਨ ਜਾ ਰਹੀ ਹੈ?
ਅਹ ਦੇਖੋ, ਗਵਰਨਮੈਂਟ ਆਫ ਇੰਡੀਆ ਨੇ ਹਜੇ ਤੱਕ ਸਾਨੂੰ ਫਾਰਮਲੀ ਜਾਂ ਇਨਫਾਰਮਲੀ ਕੋਈ ਸੱਦਾ ਪੱਤਰ ਨਹੀਂ ਭੇਜਿਆ। ਜਦੋਂ ਸੱਦਾ ਪੱਤਰ ਆਉਂਦਾ ਤਾਂ ਬਿਲਕੁਲ ਅਸੀਂ ਕਿਸਾਨਾਂ ਦੀ ਹਮਾਇਤ ਲਈ ਉਸ ਮੀਟਿੰਗ 'ਚ ਸ਼ਾਮਲ ਹੋਵਾਂਗੇ, ਜੇਕਰ ਕੋਈ ਅ, ਸੱਦਾ ਪੱਤਰ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਸਾਨੂੰ ਅ, ਭੇਜਦਾ ਗਿਆ।